ਉਹਨੇ ਇੱਕ ਗਾਲ ਹੋਰ ਕੱਢੀ ਜਦੋਂ ਕਹਿੰਦਾ ਮੈਂ ਸਿੱਧੂ ਬੋਲਦਾ ਮੂਸੇ ਵਾਲਾ, ਬਾਈ ਉਹ ਬੰਦਾ ਜਮਾਂ ਹੀ ਐ ਬਹਿ ਗਿਆ।
ਵੀ ਗੁਲਾਬ ਜਦੋਂ ਸਿੱਧੂ ਕੋਲੇ ਮਾਫੀ ਮੰਗਣ ਗਿਆ ਜਾਂ ਜੋ ਵੀ ਹੋਇਆ, ਵੀ ਉਹਨੂੰ ਦੋ ਤਿੰਨ ਵਾਰੀ ਪਹਿਲਾਂ ਮੋੜਿਆ ਵੀ ਹੈ।
ਹਾਂ, ਮੈਂ ਸੱਚੇ ਮਨੋਂ ਸਿੱਧੂ ਕੋਲੇ ਗਿਆ ਸੀ ਵੀ ਮੈਂ ਇਹ ਚੀਜ਼ ਦਾ ਕੋਈ ਮਤਲਬ ਨਹੀਂ ਸੀ ਲੈ ਕੇ ਗਿਆ ਵੀ ਅਸੀਂ ਕਦੇ ਇਕੱਠਾ ਗਾਣਾ ਕਰਾਂਗੇ। ਸਾਡਾ ਇੰਨਾ ਗੂੜਾ ਰਿਲੇਸ਼ਨ ਹੋ ਗਿਆ ਸੀ ਵੀ ਯਾਰ ਮੇਰੀ ਉਹ ਬਹੁਤ ਕਦਰ ਕਰਦਾ। ਤੁਸੀਂ ਇਹ ਦੇਖੋ ਵੀ ਮੈਂ ਸਿੱਧੂ ਬਾਈ ਨੂੰ ਨਹੀਂ ਕਿਹਾ ਵੀ ਆਪਾਂ ਗਾਣਾ ਗਾਣਾ, ਕਸਮੀ ਗੱਲ ਆ। ਅਸੀਂ ਬੈਠੇ ਸੀ ਸਿੱਧੂ ਬਾਈ ਦੇ ਪੇਟੀ ਵਾਲੇ ਕਮਰੇ 'ਚ ਗਾਣਾ ਰਿਕਾਰਡ ਕਰੀ ਜਾਂਦੇ ਸੀ। ਸਿੱਧੂ ਬਾਈ ਕਹਿੰਦਾ ਯਾਰ ਗੁਲਾਬ ਤੇਰਾ ਗਾਣਾ ਕਰਦੇ ਆਪਣੇ ਚੈਨਲ ਤੇ। ਬਰਥਡੇ ਤੇ ਸਿੱਧੂ ਬਾਈ ਘਰੇ ਆਉਂਦਾ, ਘਰੇ ਆਉਂਦਾ ਤੇ ਜਦੋਂ ਜਾਣ ਲੱਗਦਾ ਸਾਨੂੰ ਗੱਡੀ 'ਚ ਬਿਠਾ ਕੇ ਗਾਣਾ ਸੁਣਾ ਕੇ ਜਾਂਦੇ।
ਸਰਪ੍ਰਾਈਜ਼।
ਹਾਂ, ਸਰਪ੍ਰਾਈਜ਼। ਮੈਂ ਤੇ ਜੌਂਟੀ ਇੱਕ ਦੂਜੇ ਨੂੰ ਇਹੀ ਪੁੱਛ ਗਏ ਵੀ ਯਾਰ ਸੱਚੀ ਸਿੱਧੂ ਨੇ ਗਾਣਾ ਗਾਤਾ ਯਾਰ ਆਪਣੇ ਨਾਲ। ਜੇ ਉਹਦੀ ਜਗ੍ਹਾ ਤੇ ਕੋਈ ਹੋਰ ਹੁੰਦਾ ਜਾਂ ਮੰਨ ਲਓ ਤਾਂ ਉਹਨੇ ਇਹ ਸੋਚਣਾ ਸੀ ਵੀ ਯਾਰ ਕੱਲ੍ਹ ਨੂੰ ਮੈਂ ਇਹ ਬੰਦੇ ਨੂੰ ਅੱਗੇ ਲਿਆ ਰਿਹਾ ਤੇ ਇਹੀ ਕੱਲ੍ਹ ਨੂੰ ਬੰਦਾ ਕਾਮਯਾਬ ਹੋ ਕੇ ਮੇਰੀਆਂ ਲੱਤਾਂ ਵੱਢੂ।
ਅੱਛਾ, ਬਹੁਤ ਸਾਰੇ ਲੋਕ ਨਾ ਗੁਲਾਬ ਬਾਈ ਤੁਹਾਡੇ ਬਾਰੇ ਇਹ ਗੱਲ ਕਹਿੰਦੇ ਨੇ, ਮੈਂ ਅੱਜ ਪਹਿਲੀ ਵਾਰੀ ਇਹ ਤੁਹਾਡੇ ਨਾਲ ਗੱਲ ਕਰ ਰਿਹਾ ਵੀ ਗੁਲਾਬ ਜਦੋਂ ਸਿੱਧੂ ਕੋਲੇ ਮਾਫੀ ਮੰਗਣ ਗਿਆ ਜਾਂ ਜੋ ਵੀ ਹੋਇਆ, ਵੀ ਉਹਨੂੰ ਦੋ ਤਿੰਨ ਵਾਰੀ ਪਹਿਲਾਂ ਮੋੜਿਆ ਵੀ ਹੈ, ਉਹਦੇ ਜਦ ਬਾਹਰ 'ਚ ਹੀ ਬੈਠਾ ਰਹਿੰਦਾ ਸੀ, ਇਹ ਗੱਲਾਂ ਵੀ ਆਈਆਂ ਲੋਕਾਂ ਤੱਕ।
ਹਾਂ, ਨਹੀਂ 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 ਵੀਰੇ, ਇੱਦਾਂ ਦਾ ਤਾਂ ਨਹੀਂ ਕੁਛ ਹੋਇਆ। ਚਲੋ ਜੇ ਕੋਈ ਕਹਿ ਰਿਹਾ ਤਾਂ ਮੈਂ ਇਹਦੇ 'ਤੇ ਤਾਂ ਚਲੋ ਪਰਮਾਤਮਾ ਵਾਹਿਗੁਰੂ ਜਾਣਦਾ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜਾਣਦੇ ਆ। ਮੇਰੀ ਪਹਿਲੀ ਵਾਰੀ ਗੱਲ ਹੋਈ ਆ ਸਿੱਧੂ ਬਾਈ ਨਾਲ ਅਤੇ 2-3 ਦਿਨਾਂ ਬਾਅਦ ਹੀ ਸਾਨੂੰ ਸਿੱਧੂ ਬਾਈ ਨੇ ਬੁਲਾ ਲਿਆ ਘਰੇ ਅਤੇ ਅਸੀਂ ਪਹਿਲੇ ਦਿਨ ਹੀ ਮਿਲ ਕੇ ਆਏ ਹਾਂ।
ਹੂੰ। ਠੀਕ ਹੈ।
ਪਹਿਲੇ ਦਿਨ ਹੀ ਘਰੇ ਬਹਿ ਕੇ ਅਸੀਂ ਵਧੀਆ, ਮੈਨੂੰ ਲੱਗਦਾ ਵੀ 2-2.5 ਘੰਟੇ 3 ਘੰਟੇ ਅਸੀਂ ਬਹਿ ਕੇ ਆਏ ਹਾਂ ਆਰਾਮ ਨਾਲ, ਵਧੀਆ ਗੱਲਾਂ ਬਾਤਾਂ ਕਰਕੇ ਆਏ ਹਾਂ।
ਹੂੰ।
ਅਤੇ ਬਹੁਤ ਘੈਂਟ ਬੰਦਾ ਸੀ ਉਹ, ਬਹੁਤ ਘੈਂਟ ਬੰਦਾ ਸੀ।
ਹੂੰ।
ਅਤੇ ਫਿਰ ਉਹਨੇ ਸਿੱਧੂ ਬਾਈ ਨੇ ਇੰਟਰਵਿਊ 'ਚ ਵੀ ਕਿਹਾ ਇੱਕ 'ਚ ਵੀ
ਵੀ
ਯਾਰ ਕੋਈ ਮਾਫੀ ਮੰਗਣ ਨਾਲ ਜਾਂ ਕੋਈ ਫੀਲ ਕਰਨ ਨਾਲ ਛੋਟਾ ਨਹੀਂ ਹੁੰਦਾ।
ਬਿਲਕੁਲ ਬਿਲਕੁਲ।
ਵੀ ਚਲੋ ਉਹਨੇ, ਮੈਂ ਸਿੱਧੂ ਨੂੰ ਕਿਹਾ, ਮੈਂ ਅੱਜ ਵੀ ਕਹਿੰਦਾ ਇਹ ਚੀਜ਼ ਦਾ, ਮੈਨੂੰ ਇਹ ਚੀਜ਼ ਦਾ ਹਮੇਸ਼ਾ ਰਿਗਰੈਟ ਵੀ ਰਹੂਗਾ ਵੀ ਯਾਰ ਜਿਹੜੀ ਚੀਜ਼ ਲਈ ਆਪਾਂ ਬਣੇ ਹੀ ਨਹੀਂ ਸੀ ਉਹ ਚੀਜ਼ ਮੈਨੂੰ ਕਰਨੀ ਨਹੀਂ ਸੀ ਚਾਹੀਦੀ।
ਹੂੰ।
ਅਤੇ ਮੈਂ ਸੱਚੀ ਅੱਜ ਵੀ ਮੈਂ ਇਹੀ ਦੁਆ ਕਰਦਾ ਹੁੰਦਾ ਵੀ ਕਦੇ ਵੀ ਕਿਸੇ ਬਾਰੇ ਪਰਮਾਤਮਾ ਕਿਸੇ ਬਾਰੇ ਵੀ ਮਾੜਾ ਨਾ ਬੁਲਾਵੇ, ਕਿਸੇ ਬਾਰੇ ਵੀ।
ਹੂੰ। ਹੂੰ।
ਜੇ ਕਿਸੇ ਨੇ ਕੋਈ ਮਾੜਾ ਕਰਤਾ ਤਾਂ ਉਹਨੂੰ ਵੀ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਜੇ ਕਿਸੇ ਨੇ ਚੰਗਾ ਕਰਤਾ ਉਹਨੂੰ ਵੀ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਮੈਂ ਇਹ ਚੀਜ਼ਾਂ ਤੋਂ ਬਈ ਬਹੁਤ, ਪਤਾ ਨਹੀਂ ਇੱਕ ਠੋਕਰ ਹੁੰਦੀ ਹੈ ਨਾ, ਉਹ ਠੋਕਰ ਤੋਂ ਇੱਕ ਸਬਕ ਮਿਲ ਗਿਆ ਵੀ ਨਹੀਂ ਅੱਜ ਤੋਂ ਬਾਅਦ ਨਹੀਂ।
ਹੂੰ। ਬਿਲਕੁਲ। ਹੂੰ।
ਅਤੇ ਫਿਰ ਸਿੱਧੂ ਬਾਈ ਨੂੰ ਅਸੀਂ ਪਹਿਲੀ ਵਾਰੀ ਮਿਲਦੇ ਹਾਂ, ਬਹੁਤ ਵਧੀਆ ਰਿਹਾ। ਫਿਰ ਅਸੀਂ ਰੈਗੂਲਰ ਜਾਣ ਲੱਗ ਗਏ।
ਹੂੰ।
ਪਹਿਲੀ ਵਾਰੀ ਮਿਲੇ, ਪਹਿਲੀ ਵਾਰੀ ਤੋਂ ਬਾਅਦ ਮਹੀਨੇ ਕੁ ਬਾਅਦ ਅਸੀਂ ਗਏ ਦੁਬਾਰੇ, ਮਹੀਨੇ ਬਾਅਦ ਫਿਰ ਅਸੀਂ ਮਹੀਨੇ 'ਚ 3 ਵਾਰਾਂ ਜਾਣ ਲੱਗ ਗਏ, ਫਿਰ ਅਸੀਂ ਮਹੀਨੇ 'ਚ 5 ਵਾਰਾਂ ਹੋ ਗਏ।
ਹੂੰ। ਹੂੰ। ਨਹੀਂ, ਕਦੇ ਮਨ 'ਚ ਇਹ ਆਇਆ ਵੀ ਯਾਰ ਕੱਲ੍ਹ ਨੂੰ ਬੰਦਾ ਇਹ ਨਾ ਕਹਦੇ ਵੀ ਯਾਰ ਮਗਰੀ ਪੈ ਗਏ ਬੰਦੇ ਐਦਾਂ?
ਨਹੀਂ ਨਹੀਂ, ਅਸਲ ਮੇ ਨਾ ਬਈ ਮੈਂ ਕਈ ਇੰਟਰਵਿਊਆਂ 'ਚ ਕਹਿਤੀ ਸੰਦੀਪ ਬਾਈ ਇਹ ਗੱਲ ਵੀ ਉਹ ਬੰਦਾ ਨਾ ਯਾਰ ਬੰਦੇ ਦੀ ਇੱਕ ਫੀਲਿੰਗ ਨਹੀਂ ਸਮਝਦੇ ਹੁੰਦੇ, ਜਿਵੇਂ ਸੰਦੀਪ ਬਾਈ, ਹਾਂ ਵਾਈਬ ਜੀ, ਜਾਂ ਮਤਲਬ ਜਿਵੇਂ ਹੁਣ ਮੈਂ ਤੁਹਾਨੂੰ ਗੱਲਾਂ ਗੱਲਾਂ 'ਚ ਪੁੱਛਣਾ ਵੀ ਆਪਣੇ ਘਰੇ ਸੰਦੀਪ ਬਾਈ ਕੌਣ ਕੌਣ ਆ, ਜਾਂ ਆਪਣੇ ਕੋਲ ਕਿੰਨੀ ਜ਼ਮੀਨ ਆ, ਜਾਂ ਹੈ ਨਾ ਇੱਦਾਂ ਗੱਲਾਂ ਕਰਕੇ ਜਦੋਂ ਮੈਂ ਸਾਰਾ ਕੁਝ ਦੱਸਿਆ ਸਿੱਧੂ ਬਾਈ ਨੂੰ ਵੀ ਇੱਦਾਂ ਕਰਕੇ ਵੀ ਬਾਈ ਜ਼ਮੀਨ ਸੀਗੀ ਇੱਦਾਂ ਹੋ ਗਿਆ ਨਾ, ਅਤੇ ਫਿਰ ਉਹ ਪਤਾ ਨਹੀਂ ਪਰਮਾਤਮਾ ਨੇ ਕੋਈ ਬੌਂਡ ਬਣਾਉਣਾ ਸੀ, ਪਤਾ ਨਹੀਂ ਕੀ ਸੀ ਵੀ ਮੈਂ ਸੱਚੇ ਮਨੋਂ ਸਿੱਧੂ ਕੋਲੇ ਗਿਆ ਸੀ ਵੀ ਮੈਂ ਇਹ ਚੀਜ਼ ਦਾ ਕੋਈ ਮਤਲਬ ਨਹੀਂ ਸੀ ਲੈ ਕੇ ਗਿਆ ਵੀ ਅਸੀਂ ਕਦੇ ਇਕੱਠਾ ਗਾਣਾ ਕਰਾਂਗੇ।
ਹੂੰ ਵਾਈਬ ਜੀ ਇਹਨੂੰ ਕਹਿ ਦਿੰਦੇ। ਹਾਂ ਹਾਂ ਹੂੰ ਹੂੰ ਹੂੰ
ਮੈਨੂੰ ਮੇਨ ਇਹ ਸੀ ਵੀ ਮੈਨੂੰ ਰਿਗਰੈਟ ਸੀ ਵੀ ਯਾਰ ਮੈਨੂੰ ਇਹ ਚੀਜ਼ ਕਰਨੀ ਨਹੀਂ ਸੀ ਚਾਹੀਦੀ, ਮੇਥੋਂ ਹੋ ਗਈ, ਵੀ ਮੈਂ ਵੀ ਯਾਰ ਮੈਂ ਸਾਰਿਆਂ ਨਾਲ ਸਹੀ ਰੱਖਾਂ।
ਹੂੰ
ਮੈਂ ਸਿੱਧੂ ਬਾਈ ਨੂੰ ਕਹਾਂ ਵੀ ਬਾਈ ਵੀ ਯਾਰ ਮੇਥੋਂ ਗਲਤੀ ਹੋ ਗਈ, ਪਰ
ਨਹੀਂ, ਪਰ ਬਾਈ ਮਨ ਦੇ ਵਿੱਚ ਇੱਕ ਤੁਹਾਡੀ ਗੱਲ ਦੇ ਵਿੱਚ ਆ ਵੀ ਕਈ ਵਾਰ ਨਾ ਮਨ ਦੇ ਵਿੱਚ ਸਾਡੇ ਆ ਜਾਂਦਾ ਜਦੋਂ ਅਸੀਂ ਕਿਤੋਂ ਮਾਫੀ ਵੀ ਮੰਗ ਲੈਂਦੇ ਆ ਵੀ ਅਸੀਂ ਕਿਤੋਂ ਦਿਲੋਂ ਨਹੀਂ ਮਾਫੀ ਮੰਗੀ ਹੁੰਦੀ, ਵੀ ਅਸੀਂ ਉੱਤੋਂ ਉੱਤੋਂ ਇੱਕ ਮਾਫੀ ਮੰਗ ਕੇ ਆਪਾਂ ਐ ਹੁੰਦਾ ਵੀ ਯਾਰ ਇਸ ਬੰਦੇ ਦੀ ਚੜ੍ਹਾਈ ਆ, ਅੱਜ ਇਹਦੇ ਨਾਲ ਖੜਦੇ ਆ, ਵੀ ਸਾਡੇ ਮਨ 'ਚੋਂ ਪੀੜ ਹੁੰਦੀ ਆ ਜਾਂ ਕਸਕ ਹੁੰਦੀ ਆ।
ਹਾਂ ਹਾਂ ਹਾਂ
ਤੁਸੀਂ ਕਿਵੇਂ ਜੇ ਅੰਦਰੋਂ ਆਪਦਾ ਅੰਦਰ ਮਾਰਨਾ ਪੈਂਦਾ ਨਾ ਕਿਸੇ ਨੂੰ?
ਨਹੀਂ, ਮੈਂ ਨਾ ਸੰਦੀਪ ਬਾਈ ਅਸਲ ਮੇ ਮੈਂ ਪਹਿਲੇ ਦਿਨੋਂ ਹੀ, ਮੇਰਾ ਤੁਸੀਂ ਕਿਤੇ ਵੀ ਰੈਕਡ ਚੈੱਕ ਕਰ ਲਿਓ, ਮੈਂ ਪਹਿਲੇ ਦਿਨੋਂ ਹੀ ਨਹੀਂ ਕਿਸੇ ਨਾਲ ਲੜਿਆ।
ਹੂੰ
ਮੇਰਾ ਸਕੂਲ 'ਚ ਵੀ ਰਿਕਾਰਡ ਇੱਦਾਂ ਦਾ ਰਿਹਾ ਵੀ ਮੈਂ ਕਦੇ ਕਿਸੇ ਨਾਲ ਗਾਲੋਂ ਗਾਲੀ ਵੀ ਨਹੀਂ ਹੋਇਆ, ਹੈ ਨਾ।
ਹੂੰ
ਅਤੇ ਬਹੁਤ ਸਾਊ ਅਤੇ ਬਹੁਤ ਦੂਜੇ ਨੇਚਰ ਦਾ ਮੈਂ, ਬਹੁਤ ਇਮੋਸ਼ਨਲੀ ਬਹੁਤ ਵੀਕ ਬੰਦਾ ਮੈਂ।
ਹੂੰ
ਅਤੇ ਮੈਨੂੰ ਜਿੱਥੇ ਮੈਂ ਅੱਜ ਵੀ ਜਾਣੀ ਕਿ ਇਹ ਕੋਈ ਈਗੋ ਨਹੀਂ ਹੈਗੀ ਮੇਰੇ 'ਚ। ਮੈਨੂੰ ਜੇ ਅੱਜ ਵੀ ਮੈਨੂੰ ਐਂ ਲੱਗਦਾ ਵੀ ਮੇਰੀ ਗਲਤੀ ਹੈ ਤਾਂ ਮੈਂ ਮਾਫੀ ਮੰਗਣ 'ਚ ਕੋਈ ਸ਼ਰਮ ਨਹੀਂ ਮੰਨਦਾ।
ਹੂੰ
ਮੈਨੂੰ ਇਹ ਚਾਹੇ ਮੇਰੇ ਤੋਂ ਕੋਈ ਛੋਟਾ ਚਾਹੇ ਵੱਡਾ, ਮੇਰੇ ਮਾਫੀ ਮੰਗਣ ਨਾਲ ਜੇ ਸਾਡਾ ਰਿਲੇਸ਼ਨ ਬਚਦਾ ਤਾਂ ਉਹਦੇ 'ਚ ਕੋਈ ਮਾੜੀ ਗੱਲ ਨਹੀਂ।
ਬਿਲਕੁਲ।
ਅਤੇ ਮੈਂ ਓਬਵੀਅਸ ਜਿਹੀ ਗੱਲ ਆ, ਮੈਂ ਦਿਲੋਂ ਹੀ ਮਾਫੀ ਮੰਗੀ ਸੀ ਸਿੱਧੂ ਬਾਈ ਤੋਂ। ਮੈਂ ਕਿਹਾ ਯਾਰ ਸਿੱਧੂ ਬਾਈ ਵੀ ਮੈਨੂੰ ਇਹ ਚੀਜ਼ ਕਰਨੀ ਨਹੀਂ ਚਾਹੀਦੀ ਅਤੇ ਮੈਨੂੰ ਫੀਲ ਹੈ, ਅਤੇ ਮੈਨੂੰ ਹਮੇਸ਼ਾ ਫੀਲ ਰਹੂ ਇਹ ਚੀਜ਼ ਦਾ।
ਹੂੰ ਹੂੰ
ਮੈਂ ਅੱਜ ਵੀ ਫੀਲ ਕਰਦਾ, ਮੈਂ ਜੇ ਅੱਜ ਤੋਂ 20 ਸਾਲ ਬਾਅਦ ਮੈਨੂੰ ਕੋਈ ਬੰਦਾ ਪੁੱਛ, ਮੈਂ ਉੱਦੇ ਵੀ ਫੀਲ ਕਰੂੰ ਵੀ ਉਹ ਮੇਰੀ ਗਲਤੀ ਸੀ, ਮੈਨੂੰ ਕਰਨੀ ਨਹੀਂ ਸੀ ਚਾਹੀਦੀ।
ਅੱਛਾ, ਕਿਵੇਂ ਜਿਹੇ ਦੀਆਂ ਗੱਲਾਂ ਹੁੰਦੀਆਂ ਸੀ ਸਿੱਧੂ ਬਾਈ ਨਾਲ? ਕਿਉਂਕਿ ਜਦੋਂ ਤੁਸੀਂ ਜਾਂਦੇ ਹੋ ਨਾ ਤੇ ਇੱਕ ਦੂਜੇ ਨੂੰ ਸਮਝ ਲੈਂਦੇ ਹੋ, ਇੱਕ ਤਾਂ ਏਰੀਆ ਦਾ ਉਹੀ ਆ ਮਾਲਵਾ ਟੱਚ, ਤੇ ਤੁਹਾਡਾ ਗੀਤ ਵੀ ਉਹ ਬਹੁਤ ਸੋਹਣਾ ਤੁਹਾਡੀ ਈਪੀ ਦੇ ਵਿੱਚ ਵੀ ਮਾਲਵਾ ਜਿਹੜਾ ਹੈਗਾ ਉਹ ਬਿੱਲ ਬੋਰਡ ਤੇ ਵੱਜੂਗਾ।
ਹਾਂ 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 ਉਹ ਅਸਲ ਮੇ ਨਾ ਬਈ ਜਦੋਂ ਅਸੀਂ ਨਵੇਂ ਨਵੇਂ ਮਿਲੇ ਉਦੋਂ ਕੰਮ ਦੀਆਂ ਗੱਲਾਂ ਜਾਂ ਲਾਈਫ ਦੀਆਂ ਗੱਲਾਂ ਵੀ ਕਿਵੇਂ ਚੱਲਦਾ ਕਿਵੇਂ ਚੱਲਦਾ।
ਹਾਂ।
ਉਦੋਂ ਬਾਅਦ 'ਚ ਕੀ ਹੁੰਦਾ, ਇੱਕੇ ਦਮ ਜਦੋਂ ਸਾਡਾ ਵਾਹਵਾ ਪਿਆਰ ਪੈ ਗਿਆ, ਫੇਰ ਤਾਂ ਹਾਸੇ ਮਜ਼ਾਕ ਵਾਲੀਆਂ ਗੱਲਾਂ, ਕਦੇ ਤਾਸ਼ ਖੇਡੀ ਜਾਂਦੇ ਹਾਂ ਮੋਟਰ 'ਤੇ ਬੈਠੇ, ਕਦੇ ਗੇੜਾ ਦੇਣ ਚੱਲ ਗਏ ਕਿਤੇ ਜੀਪ 'ਤੇ, ਕਦੇ ਅਸੀਂ ਡੈਕ ਲਾ ਕੇ ਨੱਚਣ ਲੱਗ ਗਏ, ਜਾਂ ਕਦੇ ਢੋਲ ਵਾਲਾ ਸੱਦ ਲਿਆ ਘਰੇ।
ਹੂੰ ਹੂੰ ਹੂੰ
ਮੇਰੇ ਯਾਦ ਆ ਅਸੀਂ 1 ਮਿਲੀਅਨ ਸਬਸਕ੍ਰਾਈਬਰ ਹੋਏ ਸੀ, ਪਤਾ ਨਹੀਂ 1 ਲੱਖ ਹੋਇਆ ਸੀ ਹਨਾ ਜੌਂਟੀ YouTube ਤੇ 911 ਰੈਕਡ ਤੇ।
ਹਾਂ, ਉਦੋਂ 911 ਰੈਕੋਰਡ ਦਾ ਹਾਂ ਬਿਲਕੁਲ।
ਹਾਂ, ਤੇ ਉਹਦੇ ਕੋਈ ਹੋਰ ਵੀ ਦਿਨ ਸੀਗਾ ਤੇ ਉਹਦੇ ਅਸੀਂ ਬਹੁਤ ਫਨ ਕੀਤਾ, ਬਹੁਤ ਜ਼ਿਆਦਾ।
ਹੂੰ
ਫਿਰ ਐਂਡ ਤੇ ਆ ਕੇ ਤਾਂ ਜਾਣੀ ਕਿ ਵੀ ਜਦੋਂ ਸਾਡਾ ਇੰਨਾ ਗੂੜਾ ਰਿਲੇਸ਼ਨ ਹੋ ਗਿਆ ਸੀ ਵੀ ਯਾਰ ਮੇਰੀ ਉਹ ਬਹੁਤ ਕਦਰ ਕਰਦਾ ਸੀ, ਇੱਕ ਰਿਲੇਸ਼ਨ ਵਾਲੀ ਕਦਰ ਕਰਦਾ ਸੀ ਵੀ ਹਾਂ ਯਾਰ ਠੀਕ ਹੈ ਯਾਰ ਇਹ ਬੰਦਾ ਆਪਣੇ ਨਾਲ।
ਹੂੰ
ਬਾਕੀ ਮੈਂ ਨਾ ਇੱਕ ਗੱਲ ਹੋਰ ਮੰਨਦਾ ਸੰਦੀਪ ਬਾਈ, ਜਦੋਂ ਤੁਸੀਂ ਕਿਸੇ ਨਾਲ ਸੱਚੇ ਦਿਲੋਂ ਜੁੜੇ ਪਏ ਹੋ ਨਾ, ਉੱਥੇ ਪਰਮਾਤਮਾ ਹੀ ਤੁਹਾਡੇ ਅੰਗ ਸੰਗ ਰਹਿੰਦਾ।
ਹੂੰ ਬਿਲਕੁਲ
ਤੇ ਮੈਂ ਪਰਮਾਤਮਾ ਨੂੰ ਜਾਣੀ ਕਿ ਇੰਨਾ ਕੁ ਮੰਨਦਾ ਵੀ ਮੈਂ ਪਾਠ ਕਰਦਾ ਜਪਜੀ ਸਾਹਿਬ ਦਾ, ਮੂਲ ਮੰਤਰ ਸਾਹਿਬ, ਚੌਪਈ ਸਾਹਿਬ ਮੈਂ ਪਾਠ ਕਰਦਾ।
ਬਿਲਕੁਲ, ਇਹ ਤਾਂ ਹੈ।
ਮੈਂ ਇੰਨਾ ਕੁ ਮੰਨਦਾ ਪਰਮਾਤਮਾ ਨੂੰ ਵੀ ਜੇ ਤੁਸੀਂ ਸੱਚੇ ਦਿਲੋਂ, ਜੇ ਤੁਸੀਂ ਸੱਚੇ ਹੋ ਨਾ, ਜਾਂ ਸੱਚੇ ਦਿਲੋਂ ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਤਾਂ ਬਾਈ ਉਹ ਕੰਮ ਸਹੀ ਹੋਊਗਾ।
ਹੂੰ ਹੂੰ ਹੂੰ
ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਮੇਰੇ ਨਾਲ ਕੋਈ ਸਾਡਾ ਕੋਈ ਕੰਮ ਸੀਗਾ, ਮੈਂ ਨਾ ਪਰਮਾਤਮਾ ਅੱਗੇ, ਮੈਂ ਜੌਂਟੀ ਨੂੰ ਵੀ ਦੱਸੀ ਸੀ ਇਹ ਗੱਲ, ਮੈਂ ਕਿਹਾ ਜੌਂਟੀ ਮੈਂ ਨਾ ਪਰਮਾਤਮਾ ਅੱਗੇ ਪਾਠ ਕਰਕੇ ਮੈਂ ਇਹ ਕਿਹਾ ਵੀ ਪਰਮਾਤਮਾ ਯਾਰ ਵੀ ਜੇ ਤੂੰ ਮੈਨੂੰ ਮੰਨਦਾ ਨਾ ਵੀ ਯਾਰ ਬੰਦਾ ਸੱਚੇ ਦਿਲੋਂ ਇਹ ਕਰ ਰਿਹਾ, ਤਾਂ ਯਾਰ ਪਰਮਾਤਮਾ ਐਂ ਕਰ ਦੇ।
ਹੂੰ ਹੂੰ ਹਾਂ ਹਾਂ
ਮੈਂ ਕਿਹਾ ਯਾਰ ਜੌਂਟੀ ਸੱਚੀ ਉਵੇਂ ਕਰਤਾ ਯਾਰ ਰੱਬ ਨੇ।
ਅੱਛਾ।
ਤੇ ਇਹ ਫਿਰ ਜੌਂਟੀ ਨੂੰ ਮੈਂ ਉਦਾਹਰਨ ਵੀ ਦਿੱਤੀ, ਮੈਂ ਕਿਹਾ ਐਂ, ਇਹ ਕਹਿੰਦਾ ਯਾਰ ਹਾਂ ਵੀ ਮੈਂ ਉਹਨੂੰ ਪਰਮਾਤਮਾ ਨੂੰ ਇੰਨਾ ਮੰਨਦਾ, ਇੰਨਾ ਜ਼ਿਆਦੇ ਵੀ ਸੱਚੇ ਦਿਲੋਂ ਸੱਚੀ ਨੀਤ ਨਾਲ ਜੇ ਆਪਾਂ ਕਿਤੇ ਵੀ ਜੇ ਕਿਤੇ ਯਾਰੀ ਲਾਉਂਦੇ ਹਾਂ ਹਨਾ, ਜੇ ਕਿਸੇ ਨੂੰ ਆਪਾਂ ਕੋਈ ਪਿਆਰ ਕਰਦੇ ਹਾਂ, ਤਾਂ ਉਹ ਬੰਦੇ ਨੂੰ ਫੀਲ ਹੁੰਦਾ ਹੀ ਹੁੰਦਾ, ਤੇ ਉਹ ਬੰਦਾ ਫਿਰ ਉਹ ਪਿਆਰ ਦੇ ਬਦਲੇ ਓਨਾ ਪਿਆਰ ਦਿੰਦਾ ਆਪਾਂ ਨੂੰ ਹਨਾ।
ਹੂੰ ਹੂੰ ਬਿਲਕੁਲ।
ਉਹ ਪਿਆਰ, ਉਹ ਵਫਾਦਾਰੀ, ਉਹ ਸਾਰਾ ਕੁਛ ਆਪਾਂ ਨੂੰ ਬੰਦਾ ਦਿੰਦਾ।
ਅੱਛਾ, ਜਿਵੇਂ ਨਾ ਥੋੜ੍ਹੇ ਦਿਨ ਪਹਿਲਾਂ ਅਖੀਲਾ ਸਾਹਿਬ ਦੀ ਕਰੀ ਤਾਂ ਉਹਨਾਂ ਦੇ ਹਾਸੇ ਹਾਸੇ 'ਚ ਉਹਨਾਂ ਨੇ ਕਿਹਾ ਵੀ ਅਸੀਂ ਤਾਂ ਰੁਲੇ ਜੇ ਫਿਰਦੇ ਸੀ।
ਹਾਂ
ਤੁਹਾਨੂੰ ਵੀ ਇਹ ਆਪਦੇ ਆਪ ਤੇ ਲੱਗਿਆ ਸੀ ਜਦੋਂ ਤੁਸੀਂ ਸਿੱਧੂ ਨੂੰ ਮਿਲੇ ਹੋ ਵੀ ਯਾਰ ਉਦੋਂ ਕੁਝ ਬਣ ਨਹੀਂ ਰਿਹਾ ਸੀ, ਤੇ ਉਦੋਂ ਸਿੱਧੂ ਕਈ ਵਾਰੀ ਜਿਵੇਂ ਕਹਿ ਸਕਦੀ ਹੈ ਰੱਬ ਬਣ ਕੇ ਆਉਣ ਵਾਲੀ ਗੱਲ ਹੀ ਆ?
ਹਾਂ ਬਾਈ, ਉਦੋਂ ਮੇਰਾ ਨਾ ਅਸਲ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ 3 ਸਾਲ ਇੱਧਰ ਰਹਿ ਗਿਆ ਕੋਈ ਗਾਣਾ ਨਹੀਂ ਆਇਆ, 3 ਸਾਲ ਉੱਧਰ ਰਹਿ ਗਿਆ ਕੋਈ ਗਾਣਾ ਨਹੀਂ ਆਇਆ, ਇੱਦਾਂ ਕਰਕੇ ਥੋੜ੍ਹਾ ਜਿਹਾ ਮੈਂ ਗਾਣੇ ਮੈਂ ਕਰੀ ਜਾਂਦਾ ਸੀ।
ਹੂੰ ਹੂੰ
ਇਹ ਨਹੀਂ ਸੀ ਵੀ ਮੈਂ ਗਾਣੇ ਨਹੀਂ ਸੀ ਕਰ ਰਿਹਾ, ਗਾਣੇ ਮੈਂ ਕਰੀ ਬੈਠਾ ਸੀ 5-7, ਪਰ ਕੀ ਸੀ ਵੀ ਇੱਕ ਉਹ ਨਹੀਂ ਕਹਿੰਦੇ ਹੁੰਦੇ ਵੀ ਹਾਂ ਵੀ ਝੂਟਾ ਜਿਹਾ ਨਹੀਂ ਸੀ ਵੱਜ ਰਿਹਾ ਇੱਕ।
ਕਲਿੱਕ ਜੇ ਨਹੀਂ ਹੋ ਰਹੇ ਸੀ। ਹੂੰ
ਉਹ ਫਿਰ ਕੁਦਰਤੀ ਤੁਸੀਂ ਇਹ ਦੇਖੋ ਵੀ ਮੈਂ ਸਿੱਧੂ ਬਾਈ ਨੂੰ ਨਹੀਂ ਕਿਹਾ ਵੀ ਆਪਾਂ ਗਾਣਾ ਕਰਦੇ ਹਾਂ, ਕਸਮੀ ਗੱਲ ਹੈ।
ਹੂੰ
ਅਸੀਂ ਬੈਠੇ ਸੀ ਸਿੱਧੂ ਬਾਈ ਦੇ ਪੇਟੀਆਂ ਵਾਲੇ ਕਮਰੇ 'ਚ ਗਾਣਾ ਰਿਕਾਰਡ ਕਰੀ ਜਾਂਦੇ ਸੀ।
ਹੂੰ
ਸਿੱਧੂ ਬਾਈ ਕਹਿੰਦਾ ਯਾਰ ਗੁਲਾਬ ਤੇਰਾ ਗਾਣਾ ਕਰਦੇ ਆ ਆਪਣੇ ਚੈਨਲ ਤੋਂ, 911 ਚੈਨਲ ਲਾ ਲਿਆ ਸੀ।
ਅੱਛਾ, ਠੀਕ ਹੈ।
ਤੇ ਕਹਿੰਦਾ ਯਾਰ ਕੋਈ ਗਾਣਾ ਲਿਆ ਲੱਭ ਕੇ।
ਹੂੰ
ਅਸੀਂ ਗਾਣੇ ਲੱਭੇ 3-4 ਤੇ ਉਹਨਾਂ 'ਚੋਂ ਬਾਈ ਬਾਈ ਗਾਣਾ ਸਿੱਧੂ ਬਾਈ ਨੂੰ ਪਸੰਦ ਆ ਗਿਆ।
ਹੂੰ
ਕਹਿੰਦਾ ਯਾਰ ਆਹ ਗਾਣਾ ਕਰਦੇ ਆ ਤੇਰੀ ਆਵਾਜ਼ 'ਚ।
ਹੂੰ
ਚਲੋ ਜੀ, ਮੈਂ 3 ਪਹਿਰੇ ਆਪਦੇ ਡੱਬ ਕਰਤੇ ਤੇ ਉਦੋਂ ਥੋੜ੍ਹੇ ਦਿਨ ਬਾਅਦ ਹੀ ਮੇਰਾ ਬਰਥਡੇ ਆਉਂਦਾ। ਬਰਥਡੇ 'ਤੇ ਸਿੱਧੂ ਬਾਈ ਘਰੇ ਆਉਂਦਾ, ਘਰੇ ਆਉਂਦਾ ਤੇ ਜਦੋਂ ਜਾਣ ਲੱਗਦਾ ਸਾਨੂੰ ਗੱਡੀ 'ਚ ਬਿਠਾ ਕੇ ਗਾਣਾ ਸੁਣਾ ਕੇ ਜਾਂਦੇ ਆ।
ਹੂੰ। ਸਰਪ੍ਰਾਈਜ਼।
ਹਾਂ, ਸਰਪ੍ਰਾਈਜ਼। ਤੇ ਮੈਂ ਕਹਿੰਦਾ ਵੀ ਮੈਂ ਉੱਦੇ ਮੈਂ ਤੇ ਜੌਂਟੀ ਇੱਕ ਦੂਜੇ ਨੂੰ ਐਂ ਪੁੱਛ ਗਏ ਵੀ ਯਾਰ ਸੱਚੀ ਸਿੱਧੂ ਨੇ ਗਾਣਾ ਗਾਤਾ ਯਾਰ ਆਪਣੇ ਨਾਲ, ਵੀ ਯਾਰ ਸੱਚੀ ਐਂ ਹੋ ਗਿਆ ਯਾਰ, ਵੀ ਯਾਰ ਐਂ ਹੋਊਗਾ ਯਾਰ, ਐਂ ਹੋਊਗਾ। ਉਹ ਫਿਰ ਪਤਾ ਨਹੀਂ ਰੱਬ ਨੇ ਕਿੱਦਾਂ ਸਬੱਬ ਬਣਾਏ ਵੀ ਮੈਂ ਇਹ ਮੰਨਦਾ ਵੀ ਜਦੋਂ ਪਰਮਾਤਮਾ ਨੇ ਤੁਹਾਨੂੰ ਕੁਛ ਦੇਣਾ ਹੁੰਦਾ ਨਾ, ਫਿਰ ਉਹ ਐਂ ਕਰਕੇ ਦੇ ਦਿੰਦਾ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਣ ਦਿੰਦਾ।
ਹੂੰ। ਹੂੰ।
ਐਂ ਫਲੈਸ਼ਬੈਕ ਮਾਰਦਾ ਸਾਰੇ ਕਾਏ ਦੇ ਉਹ, ਤੇ ਐਂ ਕਰਕੇ ਵੀਡੀਓ ਬਣ ਗਈ ਗਾਣੇ ਦੀ, ਐਂ ਕਰਕੇ ਹੀ ਗਾਣਾ ਚੱਲ।